ਗੱਲ ਦੋਸਤੋ ਇੰਨੀ ਹੈ ਕਿ ਜਿਹੜੀ ਆ ਫੋਟੋ ਵਾਇਰਲ ਕੀਤੀ ਜਾ ਰਹੀ ਹੈ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਕਸ ਨੂੰ ਖਰਾਬ ਕਰਨ ਵਾਸਤੇ, ਕਿਉਂਕਿ ਉਹ ਲੋਕ ਨਹੀਂ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਦੀ ਲੋਕਪ੍ਰਿਯਤਾ ਵਧੇ। ਪਰ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ punjab ਦੇ ਨਾਲ ਖੜੇ ਆ, ਤਾਂ ਇਹਨਾਂ ਲੋਕੀ ਢੱਡੀ ਪੀੜਾਂ ਪੈਣੀਆਂ ਲਾਜ਼ਮੀ ਸੀ। ਇਹ ਫੋਟੋ ਦੇ ਵਿੱਚ ਦਿਖਾਇਆ ਹੈ ਕਿ ਆ ਜਿਹੜਾ ਹੈਗਾ ਬੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਬੈਠਾ ਟਰੈਕਟਰ ਤੇ, ਇਹਨੂੰ ਹੀ ਉਹਨਾਂ ਨੇ ਪੈਸੇ ਫੜਾਏ, ਇਹ ਉਹਨਾਂ ਦੇ ਨਾਲ ਆਇਆ ਸੀ। ਬਲਕਿ ਤਸਵੀਰ ਕੁਝ ਹੋਰ ਹੈ। ਇਹ ਸਾਰੰਗਪੁਰ ਜਿਹੜਾ ਬੰਨ੍ਹ ਹੈ, ਉੱਥੇ ਸੁਖਬੀਰ ਸਿੰਘ ਬਾਦਲ ਗਏ ਸੀ। ਇਹਦਾ ਭਤੀਜਾ ਟਰੈਕਟਰ ਚਲਾ ਕੇ ਲੈ ਕੇ ਆਇਆ ਸੀ। ਇਹ ਵੀਡੀਓ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪੇਜ ਤੇ ਵੀ ਪਈ ਹੈ। ਇਹਦਾ ਭਤੀਜਾ ਲੈ ਕੇ ਆਇਆ ਬਾਦਲ ਸਾਹਿਬ ਨੂੰ, ਸਾਬਕਾ ਸਰਪੰਚ ਫਸੇ ਪਿੰਡ ਤੋਂ ਜੱਗੀ ਢਿੱਲੋਂ। ਇਹ ਉੱਥੇ ਖੜੇ ਸੀ ਸੰਗਤ ਦੇ ਨਾਲ, ਕਿਉਂਕਿ ਇਹ ਉੱਥੇ ਬੰਨ੍ਹ ਨੂੰ ਬੰਨ੍ਹ ਰਹੇ ਸੀਗੇ ਤੇ ਬਾਦਲ ਸਾਹਿਬ ਨੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਪੈਸੇ ਜਿਹੜੇ ਸੀਗੇ, ਕਿਉਂਕਿ ਇਹ ਮੋਢੀ ਸੀਗੇ ਉੱਥੇ ਪਿੰਡ ਦੇ, ਸਾਬਕਾ ਸਰਪੰਚ ਆ, ਤੇ ਇਹਨਾਂ ਨੂੰ ਪੈਸੇ ਫੜਾਤੇ। ਉਸ ਤੋਂ ਬਾਅਦ ਬਾਦਲ ਸਾਹਿਬ ਨੇ ਅੱਗੇ ਬੰਨ੍ਹ ਦਾ ਨਿਰੀਖਣ ਕਰਨ ਜਾਣਾ ਸੀ, ਤਾਂ ਇਹਨਾਂ ਨੇ ਆਪਦੇ ਭਤੀਜੇ ਨੂੰ ਟਰੈਕਟਰ ਤੋਂ ਉਤਾਰਤਾ ਤੇ ਖੁਦ ਟਰੈਕਟਰ ਚਲਾਉਣ ਲੱਗ ਗਏ। ਗੱਲ ਸਿਰਫ ਇੰਨੀ ਹੈ। ਹੁਣ ਨਾ ਤਾਂ ਇਹ ਹੈ ਕਿ ਬਾਦਲ ਸਾਹਿਬ ਨਾਲ ਲੈ ਕੇ ਆਏ ਸੀ ਜਾਂ ਇਹ ਬਾਦਲ ਸਾਹਿਬ ਦਾ ਬੰਦਾ। ਅੱਜ ਵੀ ਫਸੇ ਪਿੰਡ ਦਾ ਸਾਬਕਾ ਸਰਪੰਚ, ਬੰਨ੍ਹ ਤੇ ਜਾ ਵੜੋ ਸਾਰੰਗਪੁਰ, ਉੱਥੇ ਜਾ ਕੇ ਮਿਲ ਲਓ, ਉੱਥੇ ਸੇਵਾ ਕਰ ਰਿਹਾ ਸੰਗਤ ਦੇ ਨਾਲ। ਜਿਹੜਾ ਵੀ ਲੀਡਰ ਆਉਂਦਾ, ਉਹ ਇਹਨੂੰ ਮਿਲ ਕੇ ਜਾਂਦਾ। ਸੋ ਇਹ ਅਫਵਾਹਾਂ ਜਿਹੜੀਆਂ ਫੈਲਾ ਰਹੇ ਆ ਲੋਕ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਘਟੀਆ ਲੋਕਾਂ ਨੂੰ, ਕਿਉਂਕਿ ਗੱਲ ਲੱਭ ਨਹੀਂ ਰਹੀ ਸੀ ਬਾਦਲ ਸਾਹਿਬ ਨੂੰ ਬਦਨਾਮ ਕਰਨ ਦੀ, ਤਾਂ ਫਿਰ ਨਾਲ ਇਹ ਇੱਕ ਸਰਪੰਚ ਨੂੰ ਫਸਾ ਲਿਆ ਤੇ ਇਹ ਸਾਰੀ ਜਿਹੜੀ ਹੈ ਗਲਤ ਰੰਗਤ ਦੇ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀਆਂ ਅਫਵਾਹਾਂ ਤੋਂ ਬਚੋ।